ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਚੌਲਾਈ ਦੇ ਸਾਗ ਦੀ ਰੈਸਪੀ ਲੈ ਕੇ ਆਈ ਹਾਂ, ਜਿਹਨੂੰ ਗਰਮੀਆਂ ਵਾਲਾ ਸਾਗ ਵੀ ਕਿਹਾ ਜਾਂਦਾ ਹੈ। ਤੇ ਆਓ ਅਸੀਂ ਫਿਰ ਇਹਨੂੰ ਬਣਾਉਣਾ ਸ਼ੁਰੂ ਕਰੀਏ। ਜਿਹੜਾ ਅਸੀਂ ਇਹ ਸਾਗ ਬਣਾ ਕੇ ਤਿਆਰ ਕਰਨਾ ਹੈ, ਇਹਦੇ ਲਈ ਆਪਾਂ ਲੈ ਲਵਾਂਗੇ ਪਹਿਲਾਂ ਚੌਲਾਈ। ਇੱਥੇ ਜਿਹੜੀ ਚੌਲਾਈ ਹੈਗੀ ਹੈ, ਇਹ ਆਪਾਂ ਦੋ ਗੁੱਛੀਆਂ ਦੇ ਕਰੀਬ ਲਈ ਹੈ ਤੇ ਪਾਲਕ ਅਸੀਂ ਲਈ ਹੈ ਇੱਕ ਗੁੱਛੀ। ਪਹਿਲਾਂ ਅਸੀਂ ਚੌਲਾਈ ਤੇ ਪਾਲਕ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਕੱਟਣ ਤੋਂ ਬਾਅਦ ਅਸੀਂ ਇਹਨੂੰ ਧੋਵਾਂਗੇ। ਚੰਗੀ ਤਰ੍ਹਾਂ ਧੋ ਕੇ ਫਿਰ ਅਸੀਂ ਇਹਨੂੰ ਪਾਵਾਂਗੇ ਕੁੱਕਰ ਦੇ ਵਿੱਚ। ਗੈਸ ਦੇ ਉੱਤੇ ਆਪਾਂ ਕੁੱਕਰ ਰੱਖ ਦਿੱਤਾ ਹੈ ਤੇ ਇਹਦੇ ਵਿੱਚ ਅਸੀਂ ਧੋਤਾ ਹੋਇਆ ਜਿਹੜਾ ਚੌਲਾਈ ਤੇ ਪਾਲਕ ਹੈਗੀ ਹੈ, ਉਹ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਗਲਾਸ ਦੇ ਕਰੀਬ ਪਾਣੀ ਪਾ ਦਿੰਦੇ ਹਾਂ। ਪਾਣੀ ਇੱਕ ਗਲਾਸ ਹੀ ਪਾਵਾਂਗੇ ਕਿਉਂਕਿ ਆਪਾਂ ਤਾਜ਼ਾ ਹੀ ਸਾਗ ਧੋਤਾ ਹੈ। ਤੇ ਨਾਲ ਹੀ ਆਪਾਂ ਗੈਸ ਨੂੰ ਕਰ ਦੇਵਾਂਗੇ ਔਨ। ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਥੋੜ੍ਹੀ ਦੇਰ ਦੇ ਲਈ। ਥੋੜ੍ਹੀ ਦੇਰ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖ ਲਵਾਂਗੇ, ਜਿਹੜਾ ਸਾਡਾ ਸਾਗ ਹੈਗਾ ਇਹ ਰੇਜੇ ਪੈ ਚੁੱਕਾ ਹੈ। ਹੁਣ ਆਪਾਂ ਕੜਛੀ ਦੇ ਨਾਲ ਇਹਨੂੰ ਥੱਲੇ ਵੱਲ ਨੂੰ ਪ੍ਰੈਸ ਕਰ ਦੇਵਾਂਗੇ ਤੇ ਉੱਪਰੋਂ ਦੀ ਅਸੀਂ ਜਿਹੜਾ ਬਾਕੀ ਦਾ ਰਹਿ ਗਿਆ ਹੈ, ਉਹ ਵੀ ਆਪਾਂ ਕੁੱਕਰ ਦੇ ਵਿੱਚ ਸਾਰਾ ਪਾ ਦੇਵਾਂਗੇ। ਸਾਗ ਨੂੰ ਚੰਗੀ ਤਰ੍ਹਾਂ ਆਪਾਂ ਕੜਛੀ ਨਾਲ ਇਸ ਤਰ੍ਹਾਂ ਨੱਪ ਕੇ ਥੱਲੇ ਵੱਲ ਨੂੰ ਕਰਾਂਗੇ ਤੇ ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਹੋਰ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਘੀਆ ਲੈ ਲਵਾਂਗੇ, ਉਹਨੂੰ ਬਰੀਕ ਬਰੀਕ ਕੱਟ ਲਵਾਂਗੇ ਤੇ ਨਾਲ ਆਪਾਂ ਲਵਾਂਗੇ ਅੱਧਾ ਕੁ ਅਸੀਂ ਪੱਤਾ ਗੋਭੀ ਦਾ ਫੁੱਲ ਲਿਆ ਹੈ, ਉਹਨੂੰ ਵੀ ਆਪਾਂ ਕੱਟ ਲਿਆ ਹੈ। ਪੱਤਾ ਗੋਭੀ ਤੇ ਘੀਆ ਅਸੀਂ ਇਹਦੇ ਵਿੱਚ ਜ਼ਰੂਰ ਪਾਉਣਾ ਹੈ ਕਿਉਂਕਿ ਜਿਹੜੀ ਚੌਲਾਈ ਹੁੰਦੀ ਹੈ, ਇਹਦੀ ਤਸੀਰ ਗਰਮ ਹੁੰਦੀ ਹੈ। ਇਸ ਕਰਕੇ ਜਦੋਂ ਅਸੀਂ ਗਰਮੀਆਂ 'ਚ ਸਾਗ ਬਣਾਈਦਾ ਤੇ ਇਹਦੇ ਵਿੱਚ ਆਪਾਂ ਇਹ ਚੀਜ਼ਾਂ ਜ਼ਰੂਰ ਪਾਉਂਦੇ ਹਾਂ। ਤੇ ਨਾਲ ਅਸੀਂ ਇਹਦੇ ਵਿੱਚ ਪਾਣੀ ਹੈ ਛੋਲਿਆਂ ਦੀ ਦਾਲ। ਛੋਲਿਆਂ ਦੀ ਦਾਲ ਆਪਾਂ ਥੋੜ੍ਹੀ ਜਿਹੀ ਲਈ ਸੀ, ਦੋ ਚਾਰ ਜਿੱਦਾਂ ਮੁੱਠੀਆਂ ਲੈ ਲਈਆਂ। ਇਹਨੂੰ ਅਸੀਂ ਭਿੱਜਣੇ ਪਾ ਕੇ ਰੱਖਿਆ ਸੀਗਾ ਤੇ ਇਹ ਫੁੱਲ ਗਈ ਹੈ। ਅੱਧੀ ਕੌਲੀ, ਮਤਲਬ ਅੱਧੀ ਕੌਲੀ ਫੁੱਲੀ ਹੋਈ ਦਾਲ ਹੈ। ਇਹ ਦਾਲ ਪਾ ਦੇਵਾਂਗੇ, ਨਾਲ ਆਪਾਂ ਇੰਨੇ ਕੁ ਚੌਲ ਲਵਾਂਗੇ, ਉਹ ਪਾ ਦੇਵਾਂਗੇ। ਜਦੋਂ ਆਪਾਂ ਇਹ ਛੋਲਿਆਂ ਦੀ ਦਾਲ ਸਾਗ ਦੇ ਵਿੱਚ ਪਾਉਂਦੇ ਹਾਂ ਤੇ ਜਿਹੜਾ ਇਹਦਾ ਟੇਸਟ ਹੈ ਸਾਗ ਦਾ, ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਨਾਲੇ ਜਿਹੜੀ ਸਾਗ ਦੀ ਜਿਹੜੀ ਤਸੀਰ ਆ, ਉਹ ਸਾਨੂੰ ਗਰਮ ਵੀ ਨਹੀਂ ਲੱਗਦੀ ਹੈ। ਥੋੜ੍ਹੀ ਦੇਰ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਅਸੀਂ ਕੜਛੀ ਦੇ ਨਾਲ ਇਹਨੂੰ ਥੱਲੇ ਵੱਲ ਨੂੰ ਕਰ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਹੋਰ ਪਾ ਦੇਵਾਂਗੇ ਤੇ ਨਮਕ ਪਾ ਕੇ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਹੁਣ ਬੰਦ। ਇੱਥੇ ਆਪਾਂ ਇੱਕ ਛੋਟਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦਿੰਦੇ ਹਾਂ। ਇਹਨੂੰ ਆਪਾਂ ਸਾਗ ਨੂੰ ਚਾਰ ਪੰਜ ਸੀਟੀਆਂ ਆਉਣ ਤੱਕ ਹੁਣ ਪਕਾਵਾਂਗੇ। ਚਾਰ ਪੰਜ ਸੀਟੀਆਂ ਆਉਣ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਜਦੋਂ ਸਾਰੀ ਭਾਫ ਨਿਕਲ ਜਾਏਗੀ, ਫਿਰ ਅਸੀਂ ਕੁੱਕਰ ਨੂੰ ਖੋਲ੍ਹ ਕੇ ਵੇਖ ਲਵਾਂਗੇ। ਇੱਧਰ ਜਿਹੜੀ ਸਾਰੀ ਭਾਫ ਨਿਕਲ ਚੁੱਕੀ ਹੈ ਤੇ ਜਿਹੜਾ ਸਾਡਾ ਸਾਗ ਆ ਪੱਕ ਕੇ ਤਿਆਰ ਹੋ ਚੁੱਕਾ ਹੈ। ਇੱਕ ਵਾਰ ਅਸੀਂ ਕੜਛੀ ਮਾਰ ਕੇ ਵੇਖ ਲੈਂਦੇ ਹਾਂ ਤੇ ਹੁਣ ਜਿਹੜਾ ਸਾਗ ਹੈ ਆਪਾਂ ਇਹਨੂੰ ਘੋਟ ਕੇ ਕਰਾਂਗੇ ਤਿਆਰ। ਹੁਣ ਅਸੀਂ ਸਾਗ ਨੂੰ ਘੋਟ ਕੇ ਕਰਾਂਗੇ ਤਿਆਰ। ਇਹਦੇ ਵਿੱਚ ਪਾਣੀ ਥੋੜ੍ਹਾ ਘੱਟ ਹੈ, ਥੋੜ੍ਹਾ ਜਿਹਾ ਆਪਾਂ ਕੋਸਾ ਕਰਕੇ ਪਾਣੀ ਸਾਗ ਦੇ ਵਿੱਚ ਪਾ ਦੇਵਾਂਗੇ। ਜਦੋਂ ਬਾਅਦ ਵਿੱਚ ਸਾਗ ਵਿੱਚ ਪਾਣੀ ਪਾਇਆ ਜਾਂਦਾ ਹੈ ਤੇ ਉਹ ਕੋਸਾ ਕਰਕੇ ਹੀ ਪਾਉਣਾ ਚਾਹੀਦਾ ਹੈ। ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਕੇ ਸਾਗ ਨੂੰ ਘੁੱਟ ਕੇ ਤਿਆਰ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਛੋਲਿਆਂ ਦੀ ਦਾਲ ਪਾਈ ਹੈ, ਇਸ ਕਰਕੇ ਜਿਹੜਾ ਮੱਕੀ ਦਾ ਆਟਾ ਹੈ ਉਹਦੀ ਥੋੜ੍ਹੀ ਹੀ ਲੋੜ ਪੈਣੀ ਹੈ। ਜ਼ਿਆਦਾ ਅਸੀਂ ਆਟਾ ਨਹੀਂ ਪਾਉਣਾ ਹੈ, ਥੋੜ੍ਹਾ ਜਿਹਾ ਹੀ ਪਾਵਾਂਗੇ, ਦੋ ਤਿੰਨ ਚਮਚਿਆਂ ਦੇ ਕਰੀਬ, ਤੇ ਚੰਗੀ ਤਰ੍ਹਾਂ ਘੋਟ ਕੇ ਸਾਗ ਨੂੰ ਤਿਆਰ ਕਰ ਲਵਾਂਗੇ।
ਸਾਗ ਨੂੰ ਅਸੀਂ ਘੋਟ ਕੇ ਤਿਆਰ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ ਸਰੋਂ ਦੇ ਤੇਲ ਦਾ। ਕੜਾਹੀ ਦੇ ਵਿੱਚ ਆਪਾਂ ਡੇਢ ਦੋ ਕੜਛੀਆਂ ਦੇ ਕਰੀਬ ਸਰੋਂ ਦਾ ਤੇਲ ਪਾ ਦਿੱਤਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਕਰਸ਼ ਕੀਤਾ ਹੋਇਆ ਲਸਣ। ਲਸਣ ਆਪਾਂ ਇਹ 'ਚ ਥੋੜ੍ਹਾ ਜ਼ਿਆਦਾ ਲਿਆ ਹੈ, ਕਿਉਂਕਿ ਜਦੋਂ ਵੀ ਆਪਾਂ ਸਾਗ ਨੂੰ ਤੜਕੀਦਾ ਹੈ, ਥੋੜ੍ਹਾ ਲਸਣ ਜਿਹੜਾ ਅਦਰਕ ਹੈ ਇਹਦੇ ਵਿੱਚ ਥੋੜ੍ਹਾ ਤੇਜ਼ ਪਾਈਦਾ ਹੈ, ਕਿਉਂਕਿ ਸਾਗ ਥੋੜ੍ਹਾ ਤੇਜ਼ ਹੀ ਸਵਾਦ ਲੱਗਦਾ ਹੈ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਤਿਆਰ ਕਰਾਂਗੇ। ਲਸਣ ਜਦੋਂ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਲੰਬੇ ਲੰਬੇ ਵੀ ਕੱਟ ਸਕਦੇ ਹਾਂ ਜਾਂ ਛੋਟੇ ਛੋਟੇ ਵੀ ਕੱਟ ਸਕਦੇ ਹਾਂ। ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਪਿਆਜ਼ ਜਦੋਂ ਭੁੱਜਿਆ ਜਾਏਗਾ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ। ਇੱਥੇ ਆਪਾਂ ਪੰਜ ਛੇ ਹਰੀਆਂ ਮਿਰਚਾਂ ਲਈਆਂ ਹੈ ਤੇ ਨਾਲ ਅਦਰਕ ਲਿਆ ਸੀ, ਉਹਨਾਂ ਦੋਨਾਂ ਨੂੰ ਆਪਾਂ ਕਰਸ਼ ਕਰ ਲਿਆ ਹੈ। ਇਸ ਤਰ੍ਹਾਂ ਆਪਾਂ ਚੋਪਰ ਦੇ ਵਿੱਚ ਇਹਨਾਂ ਨੂੰ ਚੋਪ ਕਰ ਲਵਾਂਗੇ। ਵੈਸੇ ਤਾਂ ਜਦੋਂ ਆਪਾਂ ਸਰਦੀਆਂ ਵਿੱਚ ਸਾਗ ਬਣਾਈਦਾ ਹੈ ਤੇ ਉਹਦੇ ਵਿੱਚ ਆਪਾਂ ਟਮਾਟਰ ਦਾ ਤੜਕਾ ਨਹੀਂ ਲਗਾਉਂਦੇ ਹਾਂ, ਪਰ ਜੇ ਇਹ ਵਾਲਾ ਸਾਗ ਹੈਗਾ ਥੋੜ੍ਹਾ ਬੇਮੌਸਮਾ ਜਿਹਾ, ਤੇ ਇਹਨੂੰ ਸਵਾਦ ਬਣਾਉਣ ਦੇ ਲਈ ਆਪਾਂ ਥੋੜ੍ਹਾ ਟਮਾਟਰ ਟਮੂਟਰ ਪਾ ਕੇ ਵਧੀਆ ਜਿਹਾ ਤੜਕਾ ਲਗਾ ਕੇ ਤਿਆਰ ਕਰਾਂਗੇ। ਤੜਕਾ ਜਿਹੜਾ ਇੱਧਰ ਸਾਡਾ ਭੁੱਜਿਆ ਗਿਆ ਹੈ, ਦੇਖੋ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਹੈ, ਕਿਉਂਕਿ ਅਸੀਂ ਪਹਿਲਾਂ ਵੀ ਨਮਕ ਪਾਇਆ ਹੈ ਸਾਗ ਦੇ ਵਿੱਚ, ਥੋੜ੍ਹਾ ਜਿਹਾ ਆਪਾਂ ਹੋਰ ਪਾ ਦੇਵਾਂਗੇ। ਨਾਲ ਹੀ ਅਸੀਂ ਪਾ ਦੇਵਾਂਗੇ ਅੱਧਾ ਕੁ ਚਮਚ ਲਾਲ ਮਿਰਚ, ਕਿਉਂਕਿ ਜਿਹੜੀ ਇਹ ਵਾਲੀ ਹਰੀ ਮਿਰਚ ਆ ਜ਼ਿਆਦਾ ਕੌੜੀ ਨਹੀਂ ਹੈ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਸਪਾਈਸੀ ਬਣਾਉਣ ਦੇ ਲਈ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ। ਤੜਕਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ ਤੇ ਹੁਣ ਆਪਾਂ ਸਾਗ ਨੂੰ ਪਾਵਾਂਗੇ ਕੜਾਹੀ ਦੇ ਵਿੱਚ। ਜਿੰਨਾ ਕੁ ਸਾਗ ਆਪਾਂ ਤੁੜਕਣਾ ਹੈ ਓਨਾ ਕੁ ਪਾ ਦੇਵਾਂਗੇ, ਬਾਕੀ ਅਸੀਂ ਬਚਾ ਕੇ ਰੱਖ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਸਾਗ ਨੂੰ ਥੋੜ੍ਹੀ ਦੇਰ ਪਕਾਵਾਂਗੇ ਗੈਸ ਦੇ ਉੱਤੇ, ਗੈਸ ਨੂੰ ਔਨ ਹੀ ਰੱਖਾਂਗੇ। ਜਦੋਂ ਸਾਗ ਪੰਜ ਦਸ ਮਿੰਟ ਪੱਕ ਜਾਏਗਾ, ਫਿਰ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜਾ ਸਾਡਾ ਸਾਗ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਲੋ ਜੀ, ਜਿਹੜਾ ਸਾਗ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਚੌਲਾਈ ਦੇ ਜਿਹੜਾ ਸਾਗ ਦੀ ਰੈਸਪੀ ਉਹ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।